ਹਾਂਜੀ ਭੈਣ ਜੀ, ਕਿਵੇਂ ਲੱਗਦੇ ਤੁਸੀਂ? ਤੂੰ ਸੋਹਣੀ ਲੱਗਣ ਦੀ।
ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Gaggu ਤੇ ਮੋਟੇ ਦੀ ਭੈਣ ਦੇ ਵਿਆਹ ਦੇ ਫੰਕਸ਼ਨ ਲਗਾਤਾਰ ਚੱਲਦੇ ਪਏ ਸੀ, ਸੋ ਅੱਜ ਫਾਈਨਲੀ ਵਿਆਹ ਗਾ। ਵਿਆਹ ਦੀਆਂ ਕੁਝ ਕੁ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਸਾਰੀ Sandhu family ready ਹੁੰਦੀ ਪਈ ਆ ਵਿਆਹ ਲਈ, ਜਿਹਦੀਆਂ ਤਸਵੀਰਾਂ ਤੁਸੀਂ ਸਕਰੀਨ ਉੱਪਰ ਚੱਲਦੀਆਂ ਦੇਖ ਸਕਦੇ ਹੋ। ਤੇ ਨਾਲ ਦੀ ਨਾਲ ਇੱਕ ਬਹੁਤ ਹੀ ਪਿਆਰੀ ਜੀ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਹੈ ਗੁਰਸ਼ਰਨ ਸੰਧੂ ਤੇ ਉਸ ਦੀ Sister ਦੀ, ਜਿੱਥੇ ਕਿ ਗੁਰਸ਼ਰਨ ਸੰਧੂ ਆਪਣੀ Sister ਦੀ ਨਜ਼ਰ ਉਤਾਰਦਾ ਪਿਆ ਗਾ। ਜੋ ਤਸਵੀਰਾਂ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀਆਂ ਦੇਖ ਸਕਦੇ ਹੋ, ਜਿਹਦੇ ਵਿੱਚ ਗੁਰਸ਼ਰਨ ਸੰਧੂ ਕਿਤੇ ਨਾ ਕਿਤੇ ਉਦਾਸ ਵੀ ਨਜ਼ਰ ਆਉਂਦਾ ਪਿਆ ਗਾ, ਕਿਉਂਕਿ ਅੱਜ ਉਸ ਦੀ ਭੈਣ ਉਸ ਤੋਂ ਦੂਰ ਚਲੀ ਜਾਊਗੀ, ਜਿੱਥੇ ਉਹ ਸਾਰਾ ਦਿਨ ਲੜਦੇ ਸੀ, ਭਿੜਦੇ ਸੀਗੇ, ਪਰ ਹੁਣ ਉਸ ਦੀ ਭੈਣ ਉਸ ਤੋਂ ਦੂਰ ਚਲੀ ਜਾਊਗੀ। ਤੇ ਬਾਕੀ ਤੁਸੀਂ ਹੋਰ ਵੀ ਪੈਲਸ ਦੀਆਂ ਵੀਡੀਓਜ਼ ਸਕਰੀਨ ਉੱਪਰ ਚੱਲਦੀਆਂ ਦੇਖ ਸਕਦੇ ਹੋ। ਬਾਕੀ ਕਮੈਂਟ ਬਾਕਸ ਦੇ ਵਿੱਚ ਗੁਰਸ਼ਰਨ ਸੰਧੂ ਤੇ ਮੋਟੇ ਤੇ ਉਸ ਦੀ ਭੈਣ ਨੂੰ ਵਿਆਹ ਦੀਆਂ ਮੁਬਾਰਕਾਂ ਜ਼ਰੂਰ ਦੇ ਕੇ ਜਾਇਓ। ਹੋਰ ਅਪਡੇਟਸ ਲਈ ਤੇ ਵੀਡੀਓਜ਼ ਲਈ ਲਗਾਤਾਰ ਚੈਨਲ ਤੇ ਬਣੇ ਰਹੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਰੱਬ ਰਾਖਾ।
ਤਾਰਾ ਜੀ ਸਨੈਪਚੈਟ ਬਣਾਉਂਦੇ ਹੋਏ।
ਉਹ ਤਾਂ ਠੀਕ ਆ।
ਹਾਂਜੀ।
ਹੁਣ ਵੇਖ ਲੈ, ਖਾਲੀ ਖਾਲੀ ਨਜ਼ਰ ਆ ਰਿਹਾ ਨਾ।
ਇਹ ਤੂੰ ਵੇਖੀ, ਘੰਟਾ ਖੜ ਜਾ।
ਜਦੋਂ ਇੱਥੇ
ਇਹ ਤੇ ਬੰਦੇ ਤੇ ਬੰਦਾ ਡਿੱਗਿਆ, ਤੂੰ ਵੇਖੀ।
ਜਦੋਂ ਇਹਦੇ ਮੱਛੀ ਮੁੱਛੀ ਚੱਲੀ ਨਾ, ਇੱਥੇ ਕੌਣ ਤੇ ਵੇਖ ਲਈ ਤੂੰ।
ਜਸਪਾਲ ਦੀ ਉਹ ਤਾਂ ਆਵੇ ਆਵੇ।
ਐ ਵੀ ਚਾਚਾ ਪਹੁੰਚ ਜਾਣੇ ਨਾ ਰਾਜ ਕਰ ਵੰਡਣ ਲੱਗ ਜੇ ਮਠਾਈ ਉੱਥੇ ਤੇ ਐਸੇ ਮਠਾਈ ਲੱਭਦੇ ਫਿਰੀਏ, ਚਾਚਾ ਰਾਜ ਵੰਡਣ ਲੱਗਾ ਹੋਵੇ।
ਚਾਚੇ ਨੇ ਬਰਫੀ ਚੈੱਕ ਵੀ ਕਰ ਲਈ।
ਚੈੱਕ ਕਰ ਲਈ ਚਾਚਾ ਬਰਫੀ, ਕਿਵੇਂ ਓਕੇ ਆ?
ਕਹਿੰਦਾ ਬਦਾਮ ਜ਼ਿਆਦਾ ਵਧੀਆ ਕਹਿੰਦਾ।
ਚੌਂ ਚੌਂ ਕਿਵੇਂ ਲੱਗੀ? ਸਵੇਰੇ ਖਾਵਾਂਗੇ। ਜਾ ਕੇ ਚਾਹ ਗਰਮ ਕਰਾ ਦੇ, ਦੱਬੀ ਚੱਲ ਉੱਥੇ ਖਵਾ ਦੇ ਸਾਰਿਆਂ ਨੂੰ।